ਲੈ ਭੂਆ ਜੀ, ਗੁਰਮੀਤ ਦੀਦੀ ਆਏ ਹੈਗੇ, ਤੁਸੀਂ ਤੇ ਨਾਂ ਹੀ ਨਹੀਂ ਲਿਆ ਸਾਡੇ ਕੋਲ।
ਆਈ ਆ ਪੁੱਤ।
ਆਈ ਆ ਨਹੀਂ ਮੰਮੀ ਜੀ, ਆਈ ਹੀ, ਹੁਣ ਚਲ ਗਈ ਆਪਣੇ ਪਿੰਡ।
ਹਾਂ, ਉਹ ਮੈਨੂੰ ਦੱਸੇ ਪੁੱਛੇ ਬਿਨਾਂ ਭਲਾ ਕਿੱਦਾਂ ਚਲੇ ਗਈ ਆ?
ਇਹ ਤਾਂ ਨਹੀਂ ਮੈਨੂੰ ਪਤਾ ਮੰਮੀ ਜੀ, ਇਹ ਤੁਸੀਂ ਆਪਣੀ ਵੱਡੀ ਨੂੰਹ ਨੂੰ ਪੁੱਛੋ। ਇਹਦਾ ਜਵਾਬ ਤੁਹਾਨੂੰ ਉਹੋ ਹੀ ਦੇ ਸਕਦੀ ਆ, ਕਿਉਂਕਿ ਪੂਜਾ ਨੂੰ ਤੇ ਅਕਲ ਹੈ ਨਹੀਂ ਤੇ ਨਾ ਪੂਜਾ ਨੂੰ ਕਿਸੇ ਗੱਲ ਦਾ ਹੀ ਪਤਾ ਹੁੰਦਾ ਆ। ਇਹ ਤੁਹਾਨੂੰ ਉਹੋ ਹੀ ਦੱਸੂਗੀ ਹੁਣ ਕਿੱਦਾਂ ਆਈ ਤੇ ਕਿੱਦਾਂ ਗਈ ਆ।
ਚੱਲ ਹੁਣ ਮੈਂ ਵੱਡੀ ਨੂੰ ਪੁੱਛਦੀ ਆ। ਇਹਨੇ ਮੈਨੂੰ ਫੋਨ ਕਰਨਾ ਵੀ ਜ਼ਰੂਰੀ ਨਹੀਂ ਸਮਝਿਆ। ਕਮ ਸੇ ਕਮ ਮੈਨੂੰ ਇੱਕ ਵਾਰੀ ਫੋਨ ਤੇ ਕਰ ਲੈਂਦੀ ਤੇ ਉਹਨੂੰ ਕੋਈ ਲੈਣ ਆਇਆ ਵਾ ਤੇ ਮੰਮੀ ਮੈਂ ਘੱਲਾਂ ਕਿ ਨਾ ਘੱਲਾਂ।
ਕਰ ਲੋ ਗੱਲ ਜਾ ਕੇ, ਦੱਸ ਦਿੰਦੇ ਆਪੇ।
ਹਾਂ, ਰਸੋਈ ਚ ਵੀ ਨਹੀਂ, ਕਿੱਥੇ ਹੈਗੀ ਪਰਮਾ? ਨਹੀਂ, ਇੱਧਰ ਆ। ਨੀ ਮੇਰੀ ਗੱਲ ਸੁਣ ਪਹਿਲਾਂ। ਚਾਹ ਰਸੋਈ ਚ ਧਰੀ ਤੇ ਇੱਧਰ ਕੀ ਕਰਨ ਡਈ ਤੂੰ?
ਮੰਮੀ, ਚਾਹ ਤੇ ਰਸੋਈ 'ਚ ਹੀ ਧਰੀ ਸੀਗੀ, ਖੰਡ ਥੋੜੀ ਸੀਗੀ ਤੇ ਉਹ ਡੱਬੇ 'ਚ ਪਾਉਣ ਆਈ ਸੀਗੀ। ਮੈਂ ਮਿੱਠਾ ਨਾ ਫਿੱਕਾ ਰਹਿ ਜੇ। ਤੇ ਹਾਂਜੀ, ਦੱਸੋ ਤੁਸੀਂ ਕੀ ਕਹਿਣਾ?
ਨਹੀਂ, ਮੇਰੀ ਸੁਣ ਗੱਲ, ਤੂੰ ਜ਼ਿਆਦਾ ਸਿਆਣੀ ਸੀਗੀ ਵੀ ਤੂੰ ਮਗਰੋਂ ਹੀ ਕੁੜੀ ਨੂੰ ਤੋਰਤਾ? ਕਮ ਸੇ ਕਮ ਤੇਰਾ ਪੁੱਛਣ ਦਾ ਫਰਜ਼ ਨਹੀਂ ਹੈਗਾ ਵੀ ਜੇ ਮੰਮੀ ਘਰ ਨਹੀਂ ਹੈਗੀ ਤੇ ਮੈਂ ਉਹਨੂੰ ਪੁੱਛ ਹੀ ਲਵਾਂ?
ਮੰਮੀ, ਜਦੋਂ ਹੁਣ ਭਾਜੀ ਲੈਣ ਹੀ ਆ ਗਏ ਤੇ ਅਸੀਂ ਉਹਨਾਂ ਨੂੰ ਦੱਸ ਕੀ ਆਂਦੇ? ਅਗਲੇ ਆਂਦੇ ਸੀ ਚੱਲ ਗਲਤੀ ਹੋ ਗਈ ਤੇ ਸਾਡੇ ਨਾਲ ਘਲਾ ਦਿਓ ਇਹਨੂੰ, ਤੇ ਅਸੀਂ ਫਿਰ ਬਹੁਤੇ ਹੋੜੇ ਮੇੜੇ ਨਹੀਂ ਭਿੜੇ ਤੇ ਅਸੀਂ ਘਲਾ ਦਿੱਤਾ।
ਤੇ ਇਹਨਾਂ ਤੇ ਕਹਿ ਸਕਦੀ ਸੀ ਨਾ ਵੀ ਮੰਮੀ ਘਰ ਹੈ ਨਹੀਂ, ਮੰਮੀ ਨਾਨਕੇ ਗਈ ਹੈ ਤੇ ਆ ਲੈਣ ਦੋ, ਫੇਰ ਲੈ ਜਿਓ।
ਮੰਮੀ, ਮੈਂ ਤੇ ਇਹੋ ਗੱਲ ਦਾ ਕਰਕੇ ਨਾ ਫੋਨ ਨਹੀਂ ਕੀਤਾ ਵੀ ਤੁਹਾਨੂੰ ਐਵੇਂ ਟੈਨਸ਼ਨ ਹੋਊਗੀ, ਫੇਰ ਤੁਸੀਂ ਉੱਥੇ ਗਏ ਹੀ ਹੋ, ਉਧਰੋਂ ਇੱਧਰ ਨੂੰ ਭੱਜੋਗੇ ਗੁਰਮੀਤ ਦਾ ਕਰਕੇ, ਤੇ ਮੈਂ ਕਿਹਾ ਚੱਲ ਗਿਆ ਤੇ ਘੜੀ ਲੱਗ ਹੀ ਜਾਂਦੀ ਆ।
ਨਹੀਂ, ਫੇਰ ਤਾਂ ਸਿਆਣੇ ਦੀ ਤੇ ਕੋਈ ਵੜਤ ਨਹੀਂ ਹੈਗੀ ਘਰ ਦੇ ਵਿੱਚ ਕਿ ਸਾਰਾ ਤੂੰ ਸਿਆਣੀ ਤੂੰ ਹੀ ਹੋ ਗਈ ਹੁਣ।
ਨਹੀਂ ਮੰਮੀ, ਏਦਾਂ ਦੀ ਨਹੀਂ ਕੋਈ ਵੀ ਗੱਲ ਹੈਗੀ। ਮੈਂ ਤੇ ਇਹੋ ਸੋਚਿਆ ਵੀ ਜੇ ਰਿਸ਼ਤਿਆਂ ਦੇ ਵਿੱਚ ਫਿੱਕ ਪੈਂਦੀ ਪੈਂਦੀ ਨਾ ਵੱਧ ਪੈ ਜਾਂਦੀ ਆ। ਮੰਮੀ, ਮੈਂ ਤੇ ਇਹੋ ਸੋਚਿਆ ਵੀ ਜੇ ਰਿਸ਼ਤਿਆਂ ਦੇ ਵਿੱਚ ਫਿੱਕ ਪੈਂਦੀ ਪੈਂਦੀ ਜ਼ਿਆਦਾ ਪੈ ਗਈ ਨਾ ਤੇ ਰਿਸ਼ਤੇ ਹੋਰ ਖਰਾਬ ਹੋ ਜਾਣੇ ਆ, ਤੇ ਏਦੂ ਚੰਗਾ ਵਾ ਉਹਨੂੰ ਭੇਜ ਹੀ ਦਿੰਨੇ ਆ।
ਨਹੀਂ, ਜਦੋਂ ਉਹਨਾਂ ਨੂੰ ਨੀ ਰਿਸ਼ਤੇ ਬਚਾਉਣ ਦੀ ਹੈਗੀ ਤਾਂ ਤੈਨੂੰ ਜ਼ਿਆਦਾ ਹੀ। ਕਦੋਂ ਦੀ ਮੈਂ ਉਹਨਾਂ ਨਾਲ ਮਿਲਣ ਵਰਤਣ ਡਈ ਹੈਗੀ, ਉਹ ਤਾਂ ਪਤਾ ਕਿੱਡੇ ਚਵਲ ਵਾ ਕੇ ਬੰਦੇ। ਮੈਨੂੰ ਪਤਾ ਮੈਂ ਕਿੱਦਾਂ ਟਾਈਮ ਕੱਢਣ ਡਈ ਆ। ਮੇਰਾ ਤਾਂ ਇਰਾਦਾ ਨਹੀਂ ਸੀ ਅਜੇ ਘੱਲਣ ਦਾ, ਤੂੰ ਮੇਰੇ ਮਗਰੋਂ ਹੀ ਤੋਰਤੀ।
ਮੰਮੀ, ਇਰਾਦਾ ਤਾਂ ਤੁਹਾਡਾ ਨਹੀਂ ਹੈਗਾ, ਪਰ ਜਦੋਂ ਭਾਜੀ ਆ ਗਏ ਨਾ, ਸਾਡੇ ਕੋਲ ਨਾ ਨਹੀਂ ਹੋਈ।
ਉਦੋਂ ਤੇ ਭਾਜੀ ਵੀ ਮਾਂ ਦੇ ਮਗਰ ਲੱਗਦਾ, ਉਦੋਂ ਤੇ ਭਾਜੀ ਗੱਲ ਨਹੀਂ ਕਰਦਾ ਸਾਡੀ ਕੁੜੀ ਦੀ।
ਗੱਲ ਤੇ ਨਹੀਂ ਕਰਦਾ, ਪਰ ਰਹਿਣ ਦੋ ਤੁਸੀਂ ਇਹਨਾਂ ਗੱਲਾਂ ਨੂੰ, ਨਾ ਹੀ ਗੱਲ ਜ਼ਿਆਦਾ ਵਧਾਓ ਤੇ ਚੰਗਾ ਵਾ।
ਨੀ ਵੱਡੀਏ ਸਿਆਣੀਏ, ਕਿਤੇ ਤੁਸੀਂ ਤੇ ਨਹੀਂ ਦੋਵਾਂ ਜੀਆਂ ਨੇ ਮਗਰੋਂ ਫੋਨ ਲਾ ਕੇ ਸੱਦ ਲਿਆ? ਮੇਰੇ ਹੁੰਦਿਆਂ ਤੁਹਾਡੀ ਵਾਹ ਪੇਸ਼ ਨਹੀਂ ਜਾਂਦੀ।
ਨਾ ਮੰਮੀ, ਸਾਨੂੰ ਕੀ ਲੋੜ ਚੋਰੀ ਕਰਨ ਦੀ? ਨਾਲੇ ਸਾਨੂੰ ਨਹੀਂ ਲੋੜ ਹੈਗੀ ਕਿਸੇ ਨੂੰ ਫੋਨ ਲਾ ਕੇ ਸੱਦਣ ਦੀ। ਜੇ ਉਹ ਆਏ ਸੀ ਤਾਂ ਅਸੀਂ ਘਲਾਤਾ, ਸਾਨੂੰ ਇਦਾਂ ਦੇ ਵਲ ਫਰੇਬ ਨਹੀਂ ਆਉਂਦੇ।
ਨਹੀਂ, ਓਦਾਂ ਤੂੰ ਵੇਖਣ 'ਚ ਬੜੀ ਭੋਲੀ ਲੱਗਦੀ ਆ, ਥੱਲੇ ਥੱਲੇ ਪਿੜੀਆਂ ਬਥੇਰੀਆਂ ਤੂੰ ਵੀ ਵੱਢਦੀ ਆ। ਤੂੰ ਕਦੇ ਘੱਟ ਨਹੀਂ ਪੂਜਾ ਨਾਲੋਂ।
ਮੰਮੀ, ਮੈਨੂੰ ਇਹ ਦੱਸੋ ਕਿ ਤੁਹਾਡੇ ਕੰਨ ਮੈਨੂੰ ਲੱਗਦਾ ਪੂਜਾ ਨੇ ਹੀ ਭਰੇ ਆ, ਤਾਈਓ ਤਾਂ ਤੁਸੀਂ ਮੇਰੇ ਦੁਆਲੇ ਹੋ ਗਏ ਹੋ।
ਪੂਜਾ ਨੇ ਮੇਰੇ ਕੰਨ ਕੀ ਭਰਨੇ, ਕੀ ਗੱਲ ਮੈਨੂੰ ਨਜ਼ਰ ਨਹੀਂ ਆਉਣ ਡਿਆ ਘਰ 'ਚ ਕੁਝ ਵੀ? ਕੀ ਕੁਝ ਹੋ ਗਿਆ ਮੇਰੇ ਮਗਰੋਂ?
ਵੇਖਾਂ ਕਿੱਡੀ ਚਲਾਕ ਆ। ਹੁਣ ਮੰਮੀ ਗਾੜੀ ਕੋਈ ਵਾਹ ਪੇਸ਼ ਨਹੀਂ ਨਾ ਚੱਲਣ ਦੀ, ਕਿੱਡੀ ਛੇਤੀ ਪੂਜਾ ਦਾ ਨਾਂ ਲਾਤਾ ਆ। ਇਹਨੂੰ ਤਾਂ ਮੈਂ ਪੁੱਛਣੀ ਆ ਨਾ ਜਾ ਕੇ ਕਿ ਪੂਜਾ ਨੇ ਕੀ ਕਿਹਾ ਤੈਨੂੰ। ਨਹੀਂ ਮੰਮੀ, ਹੋਣਾ ਕੀ ਆ, ਇਹਨੂੰ ਪੁੱਛੋ, ਇਹੋ ਹੀ ਚੌਧਰਾਂ ਕਰਦੀ ਫਿਰਦੀ ਆ ਕੱਲੀ।
ਚੌਧਰ ਮੈਂ ਕਾਦੀ ਕੀਤੀ ਪੂਜਾ? ਬਸ ਉਹਨੂੰ ਘਲਾਇਆ ਹੀ ਆ, ਕਿਹੜਾ ਮਾੜਾ ਕੰਮ ਕਰਤਾ ਦੱਸੋ ਨਾ ਮੈਨੂੰ। ਇੱਕ ਨਾ ਇੱਕ ਦਿਨ ਤੇ ਉਹਨੇ ਆਪਣੇ ਬੱਚਿਆਂ 'ਚ ਜਾਣਾ ਹੀ ਆ।
ਜਾਣਾ ਹੀ ਆ, ਪਰ ਉਹ ਮੰਮੀ ਦੀ ਰਜ਼ਾਮੰਦੀ ਨਾਲ ਜਾਂਦੀ, ਤੇਰਾ ਕੀ ਫਰਜ਼ ਬਣਦਾ ਸੀ ਉਹਨੂੰ ਭੇਜਣ ਦਾ? ਮੰਮੀ ਮੈਨੂੰ ਬੜਾ ਸਮਝਾਇਆ ਸੀ ਵੀ ਮੰਮੀ ਨੂੰ ਘਰ ਆ ਲੈਂਦੇ, ਪਰ ਨਾ, ਇਹਨੇ ਪਤਾ ਨਹੀਂ ਉਹਦੇ ਘਰ ਵਾਲੇ ਨਾਲ ਕੀ ਗਿਟਮਿਟ ਕੀਤੀ ਇਹਨਾਂ ਦੋਵਾਂ ਜੀਆਂ ਨੇ ਤੇ ਉਹਨੂੰ ਮਿੰਟੋ ਮਿੰਟ ਹੀ ਤੋਰ ਛੜਿਆ। ਮੈਂ ਇਹਨਾਂ ਨੂੰ ਕਿਹਾ ਵੀ ਹੈਗਾ ਸੀ, ਮੈਨੂੰ ਤਾਂ ਲੱਗਦਾ ਇਹ ਨਾ ਉਹੀ ਵੇਖ ਕੇ ਉਹਦੇ ਵੱਲ ਸੜਦੀ ਸੀ, ਇਹਨੂੰ ਤੇ ਉਹਦਾ ਰੋਟੀ ਪਾਣੀ ਭਾਰਾ ਲੱਗਦਾ ਸੀ, ਜਿੱਦਾਂ ਇਹਨੇ ਆਪ ਕਮਾਈ ਕਰਕੇ ਖਵਾਉਣਾ ਹੁੰਦਾ ਉਹਨੂੰ।
ਨਾ ਰੋਟੀ ਪਾਣੀ ਮੈਨੂੰ ਕਿਉਂ ਭਾਰਾ ਲੱਗਣਾ? ਜਿੱਥੇ ਮੈਂ ਇੰਨੇ ਚੌਣੇ ਦੀਆਂ ਲਾਉਣੀ ਆ, ਉੱਥੇ ਉਹਦੀਆਂ ਵੀ ਦੋ ਲਾ ਹੀ ਲੈਂਦੀ ਹਾਂ। ਰੋਟੀ ਪਾਣੀ ਦਾ ਨਹੀਂ ਮੈਨੂੰ ਭਾਰ ਹੈਗਾ, ਪਰ ਮੈਨੂੰ ਇਹ ਦੁੱਖ ਹੈਗਾ ਵਾ ਵੀ ਉਹਦੇ ਨਿਆਣੇ ਵਿਚਾਰੇ ਕਿਹਦੇ ਮੂੰਹ ਵੱਲ ਵੇਂਦੇ ਹੋਣਗੇ? ਉਹ ਬੁੱਢੜੀ ਠੇਰੀ ਹੈਗੀ ਆ, ਉਹਦੇ ਕੋਲ ਰੋਟੀਆਂ ਲੱਥਦੀਆਂ ਵਾ?
ਤੈਨੂੰ ਬੜਾ ਉਹਦੇ ਨਿਆਣਿਆਂ ਦਾ ਫਿਕਰ ਆਉਣ ਡਿਆ ਪਿਆ। ਜਦੋਂ ਤੇਰੇ ਨਾਲ ਕੰਮ ਕਰਾਉਂਦੀ ਸੀ ਉਦੋਂ ਤੇ ਤੈਨੂੰ ਉਹਦੇ ਨਿਆਣਿਆਂ ਦਾ ਫਿਕਰ ਨਹੀਂ ਆਉਣ ਲੱਗਾ। ਹੁਣ ਉਹ ਕਿਤੇ ਮਾੜਾ ਜਿਹਾ ਮੇਰੇ ਨਾਲ ਪਿਆਰ ਨਾਲ ਰਹਿਣ ਲੱਗੀ ਤੇ ਹੁਣ ਤੈਨੂੰ ਉਹਦੇ ਨਿਆਣੇ ਲੱਭਣ ਡੈ ਪਏ ਸੀ। ਤੂੰ ਬਹੁਤੀ ਨਾ ਸਿਆਣੀ ਨਾ ਬਣਿਆ ਕਰ, ਮੈਂ ਤੈਨੂੰ ਦੱਸਾਂ।
ਮੇਰੀ ਗੱਲ ਸੁਣ, ਕੰਮ ਦੀ ਗੱਲ ਨਹੀਂ ਹੁੰਦੀ, ਮੈਨੂੰ ਕੰਮ ਨਹੀਂ ਮਿੱਠਾ ਹੈਗਾ, ਤੈਨੂੰ ਮੈਂ ਦੱਸਾਂ। ਮੈਨੂੰ ਉਹਦਾ ਘਰ ਦਾ ਵਾ ਵੀ ਉਹਦਾ ਘਰ ਬਚਿਆ ਰਵੇ। ਨਾਲੇ ਮੇਰੀ ਗੱਲ ਸੁਣ, ਧੀਆਂ ਪੁੱਤ ਇੱਕੋ ਵਾਰੀ ਵਿਆਹੇ ਜਾਂਦੇ ਆ। ਜੇ ਅਸੀਂ ਉਹਨੂੰ ਮਹੀਨਾ 10 ਦਿਨ 2 ਮਹੀਨੇ ਬਹਾਲ ਵੀ ਲੈਂਦੇ ਤੇ ਇੱਥੇ ਕਿਹੜੇ ਸਾਡੇ ਖੂਹ ਚੱਲ ਪੈਣੇ ਸੀ ਤੇ ਉਹਨਾਂ ਦੇ ਰੁਕ ਜਾਣੇ ਸੀਗੇ। ਗੱਲ ਇਹ ਹੁੰਦੀ ਆ ਵੀ ਜੇ ਪਰਿਵਾਰ ਬਚਦਾ ਵਾ ਨਾ ਤੇ ਉਹਨੂੰ ਬਚਾਉਣਾ ਚਾਹੀਦਾ ਵਾ, ਉਹਨਾਂ ਦਾ ਘਰ ਵਸਦਾ ਤੇ ਵਸਣਾ ਚਾਹੀਦਾ ਵਾ।
ਨਹੀਂ ਬਚਾਉਣਾ ਹੀ ਤੇ ਮੈਨੂੰ ਤੇ ਡੀਕ ਲੈਂਦੀਆਂ, ਉਹਦੀ ਸੱਸ ਨੇ ਕਹਿਣਾ ਮਗਰੋਂ ਭਰਜਾਈਆਂ ਨੇ ਕੱਢ ਦਿੱਤੀ, ਭਰਜਾਈਆਂ ਕੋ ਰੋਟੀ ਵੀ ਨਾ ਖਵਾਲੀ ਗਈ।
ਮੰਮੀ ਰੋਟੀ ਦੀ ਕਿਹੜੀ ਗੱਲ ਆ, ਰੋਟੀਆਂ ਤੇ ਅਗਲੇ ਵੀ ਖਵਾਲਦੇ ਹੀ ਆ ਉਹਨੂੰ। ਸਾਡੇ ਘਰ ਜ਼ਿਆਦਾ ਤਾਂ ਨਹੀਂ ਖਾਧੀਆਂ ਜਾਂਦੀਆਂ, ਪਰ ਫਿਰ ਵੀ ਧੀਆਂ ਪੁੱਤਾਂ ਦੇ ਬੜੇ ਖਰਚੇ ਹੁੰਦੇ ਆ। ਕਿਹੜੀ ਚੀਜ਼ ਉਹਨੂੰ ਜਿਹੜੀ ਨਹੀਂ ਨਾਲ ਚਾਹੀਦੀ ਸਾਡੇ ਸਾਵੀਂ?
ਵੇਖਿਆ ਮੰਮੀ, ਆ ਗਈ ਨਾ ਉਹਦੀ ਜ਼ਬਾਨ ਤੇ ਆਪੇ ਸੱਚੀ ਗੱਲ। ਖਰਚੇ ਚੁੱਭਦੇ ਸੀ ਇਹਨੂੰ ਉਹਦੇ। ਜਦੋਂ ਅਸੀਂ ਖਰਚਾ ਕਰਨ ਵਾਲੇ ਬੈਠੇ ਆ ਤੇ ਤੈਨੂੰ ਵਿੱਚ ਕਾਹਦੀ ਤਕਲੀਫ ਹੁੰਦੀ ਸੀ? ਕਰਨਾ ਅਸੀਂ, ਲਿਆਉਣਾ ਅਸੀਂ, ਖਰਚਾ ਸਾਡਾ ਹੋਣ ਡਿਆ ਤੇ ਤੈਨੂੰ ਕੀ ਹੋਣ ਡਿਆ ਸੀ ਵਿੱਚ? ਤੂੰ ਚੌਥੀ ਵੱਖੀ ਚੋਂ ਹੀ ਬੋਲ ਪੈਣੀ ਆਣ ਕੇ।
ਚੱਲ ਠੀਕ ਆ, ਹੁਣ ਤੇ ਚੱਲ ਉਹਦਾ ਰੋਟੀ ਦਾ ਜਾਂ ਜੁੱਤੀ ਲੀੜੇ ਦਾ ਖਰਚਾ ਹੋਊਗਾ। ਭਲਕੇ ਮੇਰੀ ਗੱਲ ਸੁਣ, ਰੱਬ ਨਾ ਕਰੇ ਉਹ ਨਾ ਲੈਣ ਆਉਂਦੇ ਤੇ ਤੂੰ ਉਹਦਾ ਦੋਹਰੇ ਕਰ ਲੈਂਦੀ, ਦੋਹਰੇ ਨੋਟ ਲਾ ਲੈਂਦੀ ਉੱਤੇ।
ਬਸ ਹਾਂ ਬਲੱਛਣੀਆਂ ਜ਼ਬਾਨਾਂ ਬੋਲੀ। ਜਦੋਂ ਅਗਲਿਆਂ ਨੂੰ ਨਾ ਆਪੇ ਹੋਸ਼ ਟਿਕਾਣੇ ਆਉਣੀ ਸੀ ਨਾ, ਅਗਲਿਆਂ ਨੇ ਆਪੇ ਆਉਣਾ ਸੀ ਲੈਣ। ਮੰਮੀ ਇਹਦੀਆਂ ਗੱਲਾਂ 'ਚ ਨਾ ਆਇਓ, ਇਹ ਸਾਰਿਆਂ ਨੂੰ ਨਾ ਸ਼ਦਾਈ ਬਣਾਉਂਦੀ ਆ। ਵੇਖਿਆ ਮਿੰਟ 'ਚ ਉਹਦੇ ਕਿੱਦਾਂ ਗੱਲਾਂ ਸਾਰੀਆਂ ਫੇਰ ਕੇ ਗਾਂਹ ਗਈ ਆ।
ਤੇ ਨਾਲੇ ਮੇਰੀ ਗੱਲ ਸੁਣ, ਆਏ ਤੇ ਉਹ ਆਪੇ ਲੈਣ ਸੀਗੇ, ਮੈਂ ਕਿਹੜਾ ਉਹਨਾਂ ਨੂੰ ਸੱਦਿਆ ਹੈਗਾ? ਤੂੰ ਆਨੀ ਆਪੇ ਲੈਣ ਆਉਣਾ ਸੀਗਾ।
ਆਪੇ ਨਹੀਂ ਲੈਣ ਆਏ, ਮੈਨੂੰ ਪਤਾ ਵਾ ਤੂੰ ਬਥੇਰੀ ਚਲਾਕ ਵਾ, ਤੂੰ ਫੋਨ ਕਰਕੇ ਸੱਦਿਆ ਉਹਨਾਂ ਨੂੰ, ਠੀਕ ਆ? ਇੰਨੇ ਚਿਰ ਦੇ ਕਿਉਂ ਨਹੀਂ ਆਏ ਉਹ ਆਪੇ? ਇੰਨੇ ਚਿਰ ਦਾ ਨਹੀਂ ਉਹਨਾਂ ਨੂੰ ਚੇਤਾ ਆਇਆ?
ਪੂਜਾ, ਆਇਆ ਤੇ ਭਾਜੀ ਆਪੇ ਹੀ ਗੱਲ ਲੈਣ। ਹੋ ਸਕਦਾ ਉਹਦੀ ਕਿੰਨੀ ਕੁ ਅੱਗੇ ਮਾਂ ਦੇ ਸਾਹਮਣੇ ਨਾ ਪੇਸ਼ ਚੱਲਦੀ ਹੋਵੇ, ਕੀ ਪਤਾ ਉਹ ਲੜ ਘੁਲ ਕੇ ਨਹੀਂ ਆਪਣੀ ਮਾਂ ਦੇ ਨਾਲ ਆਇਆ। ਉਹਨੇ ਬਸ ਇਹੋ ਹੀ ਗੱਲ ਆਖੀ ਤੇਰੇ ਸਾਹਮਣੇ।
ਆਹੋ, ਤੂੰ ਆਪਣੇ ਵਰਗਾ ਸਮਝਿਆ ਕਰ ਸਾਰਿਆਂ ਨੂੰ, ਪੇਸ਼ ਨਹੀਂ ਚੱਲਦੀ। ਜਿੱਦਾਂ ਤੇਰੀ ਨਹੀਂ ਨਾ ਪੇਸ਼ ਚੱਲਦੀ, ਉਦਾਂ ਉਹਨਾਂ ਦੀ ਵੀ ਨਹੀਂ ਚੱਲਦੀ ਹੋਣੀ। ਬੜੀ ਸਿਆਣੀ ਬਣਦੀ ਆ ਤੂੰ।
ਪੇਸ਼ ਤੇ ਮੇਰੀ ਬਥੇਰੀ ਚੱਲਦੀ ਆ, ਪਰ ਮੈਂ ਤੇਰੇ ਵਾਂਗੂ ਪਟਰ ਪਟਰ ਨਹੀਂ ਬੋਲਦੀ ਤੇ ਨਾ ਮੈਨੂੰ ਚਲਾਉਣ ਦੀ ਲੋੜ ਹੀ ਆ, ਕਿਉਂਕਿ ਇੰਨੀ ਕੁ ਕਦਰ ਮੇਰੀ ਹੈਗੀ ਇਸ ਘਰ ਦੇ ਵਿੱਚ।
ਚੱਲ ਬੱਸ ਕਰੋ, ਜ਼ਬਾਨ ਦੋਵੇਂ ਜਣੀਆਂ ਬੰਦ ਕਰੋ। ਜਿਹੜੇ ਆਏ ਆ ਬਾਹਰ, ਉਹਨਾਂ ਦੀ ਸ਼ਰਮ ਕਰ ਲਓ, ਚਾਹ ਪਾਣੀ ਪਿਆਲ ਲਓ ਉਹਨਾਂ ਨੂੰ।
ਮੇਰੀ ਗੱਲ ਸੁਣੋ, ਇੱਕ ਇੱਕ ਕਰਕੇ ਸਾਰੇ ਸਾਡੇ ਲਾਗਿਓਂ ਖਿਸਕਦੇ ਜਾਣ ਡਏ ਆ। ਨਾਲੇ ਅੰਦਰ ਆਵਾਜ਼ਾਂ ਜਿਹੀਆਂ ਕਾਹਦੀਆਂ ਆਉਂਦੀਆਂ ਵਾ? ਆ ਵੇਖ ਲੋ, ਭੂਆ ਕਿੱਦਾਂ ਆਪਣੀਆਂ ਨੌਵਾਂ ਦੇ ਰੋਬ ਝਾੜਨ ਡਈ ਆ। ਤੇ ਇੱਕ ਗੱਲ ਤੁਹਾਨੂੰ ਮੈਂ ਅੱਜੇ ਦੱਸ ਦਿੰਨੀ, ਕੰਨ ਖੋਲ ਕੇ ਸੁਣ ਲਓ, ਜੇ ਇਹਨਾਂ ਨੇ ਮੇਰੇ ਤੇ ਰੋਬ ਝਾੜਿਆ ਨਾ, ਤਾਂ ਮੈਂ ਇਹਨਾਂ ਦਾ ਰੋਬ ਨਹੀਂ ਸਹਿਣਾ।
ਉਹ ਚੱਲ ਚੁੱਪ ਕਰ, ਰੌਲਾ ਨਾ ਪਾਈ ਜਾ।
ਰੌਲਾ ਕਿਉਂ ਨਾ ਪਾਵਾਂ?
ਉਹਨਾਂ ਦਾ ਸਾਂਝਾ ਘਰ ਵਾ, 100 ਗੱਲਾਂ ਘਰ 'ਚ ਹੋ ਜਾਂਦੀਆਂ ਵਾ।
ਗੱਲਾਂ ਭਾਵੇਂ ਹੋਣ ਭਾਵੇਂ ਨਾ ਹੋਣ, ਪਰ ਮੈਂ ਰੋਬ ਨਹੀਂ ਸਹਿੰਦੀ। ਭੂਆ ਦੀ ਤੇ ਗੱਲ ਵੱਖਰੀ ਆ, ਜੇ ਕਿਤੇ ਇਹਨਾਂ ਦਰਾਣੀਆਂ ਜਠਾਣੀਆਂ ਨੇ ਵੀ ਮੇਰੇ ਤੇ ਰੋਬ ਝਾੜਿਆ ਨਾ, ਤਾਂ ਮੈਂ ਉਹ ਵੀ ਨਹੀਂ ਸਹਿਣਾ ਫਿਰ।
ਉਹ ਤੈਨੂੰ ਭਾਬੀਆਂ ਨਹੀਂ ਕੁਛ ਆਂਦੀਆਂ।
ਤੇ ਦੂਜੀ ਗੱਲ, ਇਹ ਨਾ ਸੋਚਣ ਵੀ ਜੋਤੀ ਸਾਰਾ ਕੰਮ ਕਰੇ ਤੇ ਅਸੀਂ ਵਿਹਲੀਆਂ ਮੰਜੀ ਤੇ ਬੈਠੀਆਂ ਰਹੀਆਂ। ਮੈਂ ਆਪਣਾ ਕੰਮ ਜ਼ਰੂਰ ਕਰੂੰਗੀ, ਪਰ ਜਿਹੜਾ ਮੇਰੇ ਹਿੱਸੇ ਆਉਂਦਾ।
ਉਹ ਚੱਲ ਜਦੋਂ ਉਹ ਟਾਈਮ ਆਊਗਾ ਵੇਖੀ ਜਾਊਗੀ। ਨੇ ਗਰਮ ਕਿਉਂ ਹੋਈ ਜਾਨੀ ਆ? ਉੱਥੇ ਨਹੀਂ ਕੰਮ ਕਰਦੀ? ਜੇ ਇੱਥੇ ਕਰ ਲੇਂਗੀ ਉਹ ਚਲਿਆ।
ਤੁਸੀਂ ਨਾ ਮੇਰਾ ਮੂੰਹ ਨਾ ਹੀ ਹਿਲਾਓ ਤੇ ਚੰਗਾ ਵਾ। ਅੱਗੇ ਉੱਥੇ ਇੰਨਾ ਤਮਾਸ਼ਾ ਲੱਗਾ, ਇਹ ਨਾ ਹੋਵੇ ਵੀ ਇੱਥੇ ਲੱਗ ਜੇ।
ਤੂੰ ਚੁੱਪ ਕੀਤੀ ਰਹਿ, ਐਵੇਂ ਰੌਲਾ ਨਾ ਪਾਈ ਜਾ।
ਕੰਮ ਕਾਰ ਕਰੀਏ ਨਾ ਤੇ ਨੰਬਰ ਫੇਰ ਹੀ ਬਣਦੇ ਹੁੰਦੇ ਆ। ਮੈਨੂੰ ਨੀ ਝੂਠੇ ਨੰਬਰ ਬਣਾਉਣੇ ਹੁੰਦੇ ਤੇਰੇ ਵਾਂਗੂ ਵੀ ਫੁੱਲੀ ਫੁੱਲੀ ਇੱਧਰ ਨੂੰ ਆਣ ਕੇ ਤੇ ਨੰਬਰ ਬਣਾਉਣ ਲੱਗ ਪਈ ਤੇ ਦੂਜੇ ਬੰਨੇ ਕਰਨਾ ਕਤਰਨਾ ਕੱਖ ਵੀ ਨਹੀਂ।
ਮੂੰਹ ਬੰਦ ਕਰ ਲਾ ਆਪਣਾ, ਨਹੀਂ ਤੇ ਮੈਂ ਦੋਵੇਂ ਫੜ ਕੇ ਬਾਹਾਂ ਬਾਹਰ ਕੱਢ ਦੇਣੀਆਂ ਵਾ। ਤੁਹਾਡਾ ਹਰ ਵਕਤ ਲੜਾਈ 'ਚ ਧਿਆਨ ਰਹਿੰਦਾ ਵਾ, ਜੇ ਮੈਂ ਘਰੋਂ ਨਿਕਲ ਜਾਂਦੀ ਮਾੜਾ ਜਿਹਾ ਤੇ।
ਮੰਮੀ, ਚਾਹ ਪਾਣੀ ਉਹਨੇ ਸਵਾਹ ਦਾ ਪਿਆਉਣਾ? ਅਗਲੀ ਪਹਿਲਾਂ ਲੜ ਤੇ ਲਵੇ, ਜਿਹੜਾ ਉਹਨੇ ਬਰੂਦ ਇਕੱਠਾ ਕੀਤੇ ਦਾ ਸੀ ਤੁਹਾਡੇ ਮਗਰੋਂ, ਉਹ ਕੱਢ ਤੇ ਲਵੇ ਪਹਿਲਾਂ।
ਆ ਲੈ ਫੜ, ਜੇ ਮੈਂ ਨਹੀਂ ਨਾ ਪਿਆਉਣਾ ਤੇ ਤੈਨੂੰ ਜ਼ਿਆਦਾ ਅਕਲ ਵਾ ਨਾ, ਜਾ ਕੇ ਤੇ ਤੂੰ ਵਿਆਹ ਬਣਾ ਕੇ ਪਿਆਲਦੀ ਰਹੋ।
ਮੈਂ ਪਿਆਲ ਦਿੰਨੀ ਆ। ਉਦਾਂ ਵੀ ਤੂੰ ਜਿਹੜੇ ਬਹੁਤੇ ਨੰਬਰ ਜੇ ਬਣਾਉਣ ਗਿੱਝੀ ਆ ਨਾ, ਤੇਰੇ ਨੰਬਰ ਤੇ ਵੇਖੀ ਮੈਂ ਕਿੱਦਾਂ ਥੱਪਦੀ ਆ।
ਨੰਬਰ ਏਦਾਂ ਨਹੀਂ ਥੱਪੇ ਜਾਂਦੇ ਹੁੰਦੇ।
ਏਦਾਂ ਹੀ ਥੱਪੇ ਜਾਂਦੇ ਹੁੰਦੇ ਆ, ਚੰਗਾ।
ਮੈਂ ਕਿਹਾ ਥੱਪੇ ਨਹੀਂ ਜਾਂਦੇ ਹੁੰਦੇ, ਜੇ ਘਰ ਦਾ ਕੰਮ ਕਾਰ ਕਰੀਏ ਨਾ ਤੇ ਫੇਰ ਹੀ ਨੰਬਰ ਬਣਦੇ ਹੁੰਦੇ ਆ।
ਮੰਮੀ, ਇਹਨੂੰ ਠੀਕ ਨਹੀਂ ਆ?
ਨਹੀਂ, ਉਹ ਤੇ ਪੁੱਤ ਠੀਕ ਹੀ ਆ, ਮੈਂ ਨਹੀਂ ਠੀਕ, ਮੇਰੇ ਬੜੇ ਗੋਡੇ ਦਰਦ ਕਰਨ ਡਏ ਈ ਓ।
ਅੱਛਾ ਅੱਛਾ।
ਆ ਮੈਂ ਦਵਾਈ ਪਹਿਲੋਂ ਜਿੱਥੋਂ ਲਿਆਂਦੀ ਤੇ ਉੱਥੋਂ ਫਰਕ ਹੀ ਨਹੀਂ ਪੈਣ ਡਿਆ।
ਹਾਂ।
ਹੁਣ ਮੈਨੂੰ ਦੱਸ ਪਈ ਹੈਗੀ ਅੰਮ੍ਰਿਤਸਰ ਦੀ, ਤੇ ਉਹ ਦਵਾਈ ਬੜੀ ਮਹਿੰਗੀ ਹੈਗੀ।
ਉਹ ਤਾਂ ਮੈਂ ਤੁਹਾਡੀ ਗੱਲ ਮੰਨਦਾ ਵਾਂ, ਜੇ ਇੱਕ ਦੋ ਦਿਨ ਕੱਢ ਲਓ ਤੁਸੀਂ ਇੱਥੋਂ ਵੀ ਦਵਾਈ ਲੈ ਕੇ ਪਿੰਡੋਂ, ਤੇ ਮੁੜ ਕੇ ਡੇਅਰੀ ਚੋਂ ਪੈਸੇ ਮਿਲਣੇ ਆ ਤੇ ਫਿਰ ਜਾ ਕੇ ਦਵਾਈ ਲੈ ਆਵਾਂਗੇ ਉੱਥੋਂ।
ਚੱਲ ਪੁੱਤ ਕੋਈ ਨਹੀਂ, ਉਹ ਤੇ ਤੇਰੀ ਗੱਲ ਮੈਂ ਮੰਨਦੀ ਆ, ਕੋਈ ਗੱਲ ਨਹੀਂ, ਤੂੰ ਨਾ ਇੰਨੀ ਖੇਚਲ ਕਰ। ਵਿਪਨ ਨੂੰ ਤਨਖਾਹ ਮਿਲ ਗਈ ਹੋਣੀ ਆ, ਉਹਨੂੰ ਕਹਿੰਨੀ ਆ ਵੀ ਦਵਾਈ ਲਿਆਈਏ ਜਾ ਕੇ।
ਚੱਲ ਕੋਈ ਨਹੀਂ, ਉਹਨੂੰ ਪੁੱਛ ਲਓ।
ਆਹ ਚੱਲ ਮੈਂ ਪੁੱਛਦੀ ਆ ਉਹਨੂੰ ਭਲਾ।
ਕੋਈ ਨੀ।
ਉਹ ਪੂਜਾ, ਪੂਜਾ, ਉਹ ਟਿਫਨ ਹੋਇਆ ਨੀ ਰੈਡੀ ਮੇਰਾ? ਉਹ ਲਿਆ ਯਾਰ, ਛੇਤੀ ਕਰ, ਟਾਈਮ ਬੜਾ ਹੋ ਗਿਆ।
ਪੁੱਤ, ਕੰਮ ਤੇ ਚੱਲਿਆ ਵਾਂ?
ਹਾਂਜੀ ਮੰਮੀ।
ਮੈਂ ਪੁੱਤ ਤੇਰੇ ਵੱਲ ਕੰਮ ਆਈ ਸੀਗੀ।
ਦੱਸੋ ਮੰਮੀ, ਕੀ ਗੱਲ ਜੀ?
ਪੁੱਤ, ਮੇਰੇ ਨਾਲ ਗੋਡੇ ਬੜੇ ਦਰਦ ਹੋਣ ਡਏ ਆ ਤੇ ਮੈਨੂੰ ਦੱਸ ਪਈ ਆ ਅੰਮ੍ਰਿਤਸਰ ਦਵਾਈ ਦੀ, ਤੇ ਮੈਂ ਉੱਥੋਂ ਦਵਾਈ ਲਿਆਉਣੀ ਆ।
ਹਾਂ, ਠੀਕ ਆ। ਆਹੋ, ਤੇ ਕੋਈ ਨਹੀਂ, ਲਿਆਓ ਤੁਸੀਂ ਵਿਖਾ ਕੇ ਦਵਾਈ ਚੰਗੇ ਡਾਕਟਰ ਕੋਲ ਨਾ ਵਿਖਾ ਕੇ ਲਿਆਓ।
ਉਹ ਤੇ ਪੁੱਤ ਠੀਕ ਵਾ, ਪਰ ਤੈਨੂੰ ਪਤਾ ਦਵਾਈ ਮਹਿੰਗੀ ਬੜੀ ਆ ਤੇ ਪੈਸਿਆਂ ਦਾ ਵੀ ਹਿਸਾਬ ਕਿਤਾਬ ਲਾਉਣਾ ਵਾ।
ਕੋਈ ਗੱਲ ਨਹੀਂ ਮੰਮੀ, ਇਹ ਕੋਈ ਪਰਵਾਹ ਕਰਦੇ ਤੁਸੀਂ? ਮਹਿੰਗੀ ਇਹਦੇ ਅਸੀਂ ਕਰ ਲਈ, ਕਮਾਈ ਲਈ ਤੁਹਾਡੇ ਕਰਕੇ ਲੱਗੇ ਆ, ਤੇ ਤੁਸੀਂ ਟੈਨਸ਼ਨ ਨਾ ਲਓ ਬਿਲਕੁਲ ਵੀ। ਮੈਨੂੰ ਤਨਖਾਹ ਮਿਲ ਗਈ ਆ, ਮੈਂ ਪੂਜਾ ਨੂੰ ਦੇ ਦਿੱਤੀ ਆ, ਤੇ ਤੁਸੀਂ ਲੈ ਲਿਓ ਪੈਸੇ ਉਹਦੇ ਕੋਲ। ਚੱਲ ਆ ਹੀ ਗਈ ਪੂਜਾ ਵੀ। ਪੂਜਾ, ਮੰਮੀ ਹੁਣਾਂ ਨਾ ਦਵਾਈ ਲਿਆ ਕੇ ਆਉਣੀ ਆ, ਤੇ ਤੂੰ ਪੈਸੇ ਦੇ ਦੇ ਇਹਨਾਂ ਨੂੰ, ਚੰਗਾ?
ਅੱਛਾ, ਕੋਈ ਨਹੀਂ, ਦੇ ਦੂੰਗੀ।
ਆਹੋ।
ਤੇ ਉਹ ਟਿਫਨ ਮੈਂ ਤੁਹਾਡੀ ਨਾ ਕਿੱਟ 'ਚ ਹੀ ਪਾਤਾ ਵਾ।
ਚੱਲ ਠੀਕ ਆ।
ਹਾਂਜੀ, ਚਲ ਜਾਓ ਫਿਰ ਤੁਸੀਂ, ਟਾਈਮ ਬੜਾ ਹੁੰਦਾ ਜਾਣ ਡਿਆ ਜੇ।
ਆ ਚੱਲ ਠੀਕ, ਚੇਤੇ ਨਾਲ ਦੇ ਦੀ ਮੰਮੀ ਨੂੰ ਪੈਸੇ।
ਕੋਈ ਨਹੀਂ, ਕੋਈ ਨਹੀਂ, ਦੇ ਦੂੰਗੀ ਮੈਂ।
ਆਹੋ।
ਆ ਲਓ ਮੰਮੀ ਪੈਸੇ।
ਪੁੱਤ, ਆ ਕੀ ਇਹ ਤੇ 1000 ਰੁਪਈਆ ਵਾ, ਤੇ 1000 ਦੀ ਦਵਾਈ ਆ ਜੂਗੀ ਮੇਰੀ?
ਤੇ ਹੋਰ ਕਿੰਨੇ ਦੀ ਆਉਣੀ ਤੁਹਾਡੀ ਦਵਾਈ?
ਪੁੱਤ, ਇੰਨਾ ਕੁ ਤਾਂ ਕਿਰਾਇਆ ਲੱਗ ਜਾਣਾ, ਅੰਮ੍ਰਿਤਸਰ ਜਾਣਾ ਵਾ।
ਅੰਮ੍ਰਿਤਸਰ ਜਾਣਾ ਤੇ ਦੱਸ ਤੁਹਾਡਾ 1000 ਰੁਪਈਆ ਹੀ ਕਿਰਾਇਆ ਲੱਗ ਜਾਣਾ ਵਾ।
ਜਿਹਨੇ 10 ਪਾਈ ਉਹਨੇ 5-6 ਕਿਹਾ ਵਾ, ਤੇ ਫਿਰ ਵੀ ਪਤਾ ਨਹੀਂ ਤੇ 7-8 ਹਜ਼ਾਰ ਰੁਪਈਆ ਤੇ ਫਿਰ ਮੇਰੇ ਤੋਂ ਜਾ ਹੋਣਾ ਵਾ।
ਤੇ ਮੰਮੀ ਫਿਰ ਇੰਨੇ ਪੈਸੇ ਤੇ ਮੇਰੇ ਕੋਲ ਹੈ ਨਹੀਂ ਓ। ਮੈਂ ਤੁਹਾਨੂੰ ਪਤਾ ਅਨੂ ਦੀ ਫੀਸ ਵੀ ਤਾਰਨੀ ਆ, 4 ਮਹੀਨੇ ਹੋ ਗਏ ਕੁੜੀ ਦੀ ਫੀਸ ਜਮ੍ਹਾਂ ਹੋਈ ਆ। ਬਾਕੀ ਹੋਰ ਨਿੱਕੇ ਨਿੱਕੇ ਖਰਚੇ ਕਿੰਨੇ ਆ ਘਰ 'ਚ ਹੋਣ ਵਾਲੇ, ਉਹ ਵੀ ਸਾਰੇ ਆਪਾਂ ਨੂੰ ਹੀ ਕਰਨੇ ਪੈਣੇ ਆ। ਤੁਸੀਂ ਏਦਾਂ ਕਰੋ, 1000 ਮੈਂ ਦੇਤਾ ਨਾ ਤੇ 2-3 ਹਜ਼ਾਰ ਉਹਨਾਂ ਕੋ ਭਾਜੀ ਵੱਡੇ ਕੋ ਪੁੱਛ ਲਓ।
ਪੁੱਤ, ਉਹ ਤੇ ਅੱਗੇ ਦੇ ਦਿੰਦਾ ਹੁੰਦਾ ਯਾਰ, ਕਦਾ ਹੱਥ ਬੜਾ ਟੈਟ ਵਾਗਾ, ਤਾਂ ਨਹੀਂ ਮੈਂ ਉਹਨੂੰ ਤੰਗ ਕੀਤਾ ਜ਼ਿਆਦਾ।
ਮੰਮੀ, ਪਹਿਲਾਂ ਮੈਨੂੰ ਇੱਕ ਗੱਲ ਦੱਸੋ ਤੁਸੀਂ, ਤੇ ਸਾਰਾ ਬੋਝ ਸਾਡੇ ਤੇ ਹੀ ਪਾਉਣਾ ਹੁੰਦਾ ਵਾ? ਤੁਹਾਨੂੰ ਮੈਂ ਪਿਆਰ ਨਾਲ ਕਹਿਣ ਡਈ ਆ ਵੀ ਤੁਸੀਂ ਥੋੜੇ ਬਹੁਤੇ ਪੈਸੇ ਉਹਨਾਂ ਕੋਲ ਪੁੱਛ ਲਓ। ਅੱਗੇ ਵੀ ਤੇ ਸਾਰੀ ਦਵਾਈ ਉਹ ਲਿਆ ਕੇ ਦਿੰਦੇ ਸੀ ਜੇ, ਤੇ ਫਿਰ ਹੁਣ 2-3 ਹਜ਼ਾਰ ਦੇਣ ਚ ਉਹਨਾਂ ਨੂੰ ਕੀ ਹਰਜ ਆ?
ਨਾ ਤੂੰ ਦਬਕਾ ਮਾਰ ਕੇ ਵੇਖ ਲਾ।
ਮੰਮੀ, ਮੈਨੂੰ ਨਾ ਦਬਕਾ ਦੁਕੇ ਮਾਰਨ ਦੀ ਨਹੀਂ ਲੋੜ ਹੈਗੀ, ਨਾ ਮੈਂ ਤੁਹਾਡੇ ਨਾਲ ਬਹਿਸਬਾਜ਼ੀ ਕਰਨਾ ਚਾਹੁੰਦੀ ਆ। ਤੁਸੀਂ ਏਦਾਂ ਕਰੋ, ਜੇ ਨਹੀਂ ਨਾ ਪੈਸਿਆਂ ਦਾ ਬਣ ਡਿਆ ਕੋਈ ਜੁਗਾੜ, ਤੇ ਚੁੱਪ ਕਰਕੇ ਜਾ ਕੇ ਨਾ ਆ ਡਾਕਟਰ ਪਿੰਡ ਵਾਲੇ ਕੋਲ ਟੀਕਾ ਲਵਾਓ ਜਾ ਕੇ, ਤੇ ਥੋੜਾ ਆਪਣਾ ਟਾਈਮ ਕੱਢੋ, ਬਾਕੀ ਫੇਰ ਬਾਅਦ ਚ ਦੀ ਬਾਅਦ ਚ ਵੇਖੀ ਜਾਊਗੀ।
ਆ ਲੈ ਆਪਣਾ 1000 ਰੁਪਈਆ। ਜੇ ਮੈਂ ਪਿੰਡ ਵਾਲੇ ਡਾਕਟਰ ਕੋਲ ਦਵਾਈ ਲਿਆਉਣੀ ਆ ਨਾ, ਤੇ ਇੰਨੇ ਕੁ ਮੇਰੀ ਜੇਬ 'ਚ ਪਏ ਰਹਿੰਦੇ ਆ, ਕੋਈ ਨਹੀਂ ਮੈਂ ਲੈ ਆਉਣੀ ਆ।
ਬੰਦਾ ਪੁੱਛੇ ਜੇ ਜੇਬ 'ਚ ਪਏ ਰਹਿੰਦੇ ਆ ਤੇ ਸਾਡੇ ਵੱਲ ਕੀ ਲੈਣ ਆਏ ਸੀ? ਫਿਰ ਆਪਣੀ ਜੇਬ 'ਚੋਂ ਕੱਢ ਕੇ ਖਰਚ ਲੈਣੇ ਸੀ। ਉਹ ਬਥੇਰੀ ਪੈਨਸ਼ਨ ਆਉਂਦੀ ਆ ਤੁਹਾਨੂੰ, ਸਾਨੂੰ ਕਿਹੜਾ ਦੱਸਦੇ ਆ ਤੁਸੀਂ ਕਿੰਨੀ ਆਉਂਦੀ ਤੇ ਕਿੰਨੀ ਨਹੀਂ, ਨਾ ਸਾਨੂੰ ਕਦੀ ਤੁਸੀਂ ਦਿੱਤੇ ਆ। ਚੰਗਾ ਆ, ਹਜ਼ਾਰ ਵੀ ਬਚਿਆ ਆ, ਜਿੱਥੋਂ ਮਰਜ਼ੀ ਲਿਆਉਣ, ਆਪਾਂ ਠੇਕਾ ਲਿਆ ਹੁਣ ਤੁਹਾਡਾ? ਘੜੀ ਘੜੀ ਅਸੀਂ ਖਰਚੇ ਕਰੀ ਜਾਈਏ, ਆਪਾਂ ਹੀ ਦੇਈ ਜਾਈਏ ਤੁਹਾਨੂੰ ਪੈਸੇ, ਵੀ ਉਹਨਾਂ ਕੋਲ ਮੰਗਣ ਲੱਗਿਆ ਤੁਹਾਨੂੰ ਸ਼ਰਮ ਆਉਂਦੀ ਆ। ਉੱਤੋਂ ਇੱਕ ਚੋਣਾ ਹੋਰ ਲਿਆ ਕੇ ਸਾਡੇ ਸਿਰ ਤੇ ਬਿਠਾ ਲਿਆ ਆ। ਖਰਚਾ ਤੇ ਆਪਣਾ ਨਹੀਂ ਹੀ ਮਾਣ, ਪਹਿਲਾਂ ਵੱਡੇ ਵੀ ਤੇ ਵਿਹਲੇ ਖਾਣ ਡੇ ਆ, ਉੱਤੋਂ ਉਹਨਾਂ ਨੂੰ ਵੀ ਲੈ ਆਈਏ ਚੁੱਕ ਕੇ ਨਾਲ, ਤੇ ਹੁਣ ਜੀ ਮੈਨੂੰ ਵੀ ਦਵਾਈਆਂ ਲਿਆਣ ਕੇ ਦੋ ਨਾਲ। ਅਸੀਂ ਦੱਸ ਕਿਹਦਾ ਕਿਹਦਾ ਮੱਥਾ ਡੰਮੀਏ ਇੱਥੇ।
ਭੂਆ ਜੀ, ਕੀ ਗੱਲ ਹੋ ਗਈ ਆ? ਗੋਡੇ ਨੀ ਠੀਕ ਆ?
ਗੋਡੇ ਪੁੱਤ ਕੱਲ ਦੇ ਦਰਦ ਬੜੇ ਕਰਨ ਡੇ ਈ, ਅੱਗੇ ਪੀੜ ਬੜੀ ਹੋਣ ਡਈ ਗੋਡਿਆਂ ਨੂੰ।
ਤੇ ਦਵਾਈ ਲੈ ਆਉਣੀ ਸੀ।
ਦਵਾਈ ਮੈਂ ਗਈ ਸੀ ਵਿਪਨ ਵੱਲ ਤੇ ਉਹ ਪੂਜਾ ਮਾਰੀ ਤੇ ਕਿਤੇ ਵਾਹ ਪੇਸ਼ ਨਹੀਂ ਜਾਣ ਦਿੰਦੀ ਵਿਪਨ ਦੀ। ਉਹ ਆਂਦੀ ਨਾ ਸਾਨੂੰ ਤਨਖਾਹ ਹੀ ਨਹੀਂ ਮਿਲੀ ਹਜੇ, ਪੈਸਾ ਹੀ ਸਾਡੇ ਕੋਲ ਹੈ ਨਹੀਂ ਆ।
ਤੇ ਤੁਸੀਂ ਮੈਨੂੰ ਦੱਸਦੇ, ਮੇਰੇ ਕੋਲੋਂ ਪੈਸੇ ਤੇ ਤੁਸੀਂ ਦਵਾਈ ਲੈ ਆਓ।
ਪੁੱਤ ਹੁਣ ਮੈਂ ਤੇਰੇ ਕੋਲ ਪੈਸੇ ਲੈਂਦੀ ਚੰਗੀ ਲੱਗਦੀ? ਹੁਣ ਤੂੰ ਆਪਣੇ ਟੱਬਰ ਟੋਰ ਵਾਲਾ ਹੋ ਗਿਆ ਵਾ।
ਨਹੀਂ ਕੋਈ ਨਹੀਂ, ਮੈਂ ਵੀ ਤੁਹਾਡੇ ਪੁੱਤਾਂ ਵਰਗਾ ਹੀ ਆ। ਤੁਸੀਂ ਆਹ ਲਓ ਪੈਸੇ ਤੇ ਤੁਸੀਂ ਦਵਾਈ ਲੈ ਆਓ ਜਾ ਕੇ, ਆ ਲਓ। ਤੇ ਨਾਲੇ ਮੈਂ ਇੱਕ ਤੁਹਾਡੇ ਨਾਲ ਗੱਲ ਕਰਨੀ ਸੀ।
ਹਾਂ ਕਰ ਪੁੱਤ।
ਜੋਤੀ ਆਖਣ ਡਈ ਮੇਰਾ ਇੱਥੇ ਓਪਰਾ ਓਪਰਾ ਜਿਹਾ ਲੱਗਣ ਡਿਆ ਮੈਨੂੰ ਤੇ ਮੈਂ ਪੇਕੇ ਜਾਣਾ ਆ।
ਚੱਲ ਕੋਈ ਗੱਲ ਨਹੀਂ, ਆਂਦੀ ਤੇ ਦੋ ਦਿਨ ਘੁਮਾ ਲਿਆ।
ਆ ਤੇ ਮੈਂ ਦੋ ਦਿਨ ਲਾ ਆਉਨੇ ਆ, ਨਾਲੇ ਹੁਣ ਮੈਨੂੰ ਛੁੱਟੀਆਂ ਹਲੇ।
ਆਹੋ ਚੱਲ ਕੋਈ ਗੱਲ ਨਹੀਂ, ਲੈ ਜਾ ਹੋਇਓ ਦੋ ਦਿਨ।
ਆ ਚਲੋ ਠੀਕ ਆ ਫਿਰ, ਅਸੀਂ ਨਾ ਕੱਲ ਨੂੰ ਚੱਲ ਜਾਂਦੇ ਆ।
ਆਹੋ ਕੋਈ ਨਹੀਂ, ਕੋਈ ਨਹੀਂ, ਚੱਲ ਜਿਓ।
ਚਲੋ ਠੀਕ ਹੈ।
ਵੇਖ ਹਾਂ ਕਿਦਾਂ ਭੂਆ ਦੀ ਮੁੱਠ 'ਚ ਪੈਸੇ ਦੇਣ ਡਏ ਆ। ਐਵੇਂ ਤਾਂ ਨਹੀਂ ਭੂਆ ਇੱਥੇ ਲੈ ਕੇ ਆਈ, ਇਹ ਸਭ ਖਾਣ ਦੇ ਯਾਰ ਹੀ ਆ।
ਜੋਤੀ, ਕੀ ਕਰਨ ਡਈ ਆ?
ਆ ਤੁਹਾਨੂੰ ਨਹੀਂ ਦਿਖਣ ਡਿਆ? ਜਿਹੜੇ ਕੰਮ ਨੂੰ ਤੁਸੀਂ ਇੱਥੇ ਲਿਆਂਦਾ ਵਾ, ਸਿਆਪੇ ਇਹਨਾਂ ਨੇ ਕਰਨ ਡਈ ਆ, ਕਲਾਮ ਕਰਨ ਨੂੰ ਜਿਹੜਾ ਤੁਸੀਂ ਮੈਨੂੰ ਲੈ ਆਏ ਇੱਥੇ।
ਉਹ ਚੱਲ ਕੋਈ ਗੱਲ ਨਹੀਂ, ਚੱਲ ਤਿਆਰ ਹੋ ਜਾ ਤੇ ਨਾਲੇ ਤੇਰੇ ਪਿੰਡੋਂ ਹੋਈਏ, ਪੁੱਛ ਲਿਆ ਮੈਂ ਭੂਆ ਨੂੰ।
ਆਹੋ, ਹੁਣ ਸਾਰੇ ਕੰਮ ਭੂਆ ਨੂੰ ਪੁੱਛ ਕੇ ਕਰਨਾ ਵਾ ਕਿ ਉਹਦੀ ਪਰਮਿਸ਼ਨ ਤੋਂ ਬਿਨਾਂ ਤੇ ਤੁਸੀਂ ਕੁਝ ਵੀ ਨਹੀਂ ਕਰਦੇ।
ਐਵੇਂ ਰੌਲੀ ਨਾ ਪਾਈ ਜਾ।
ਤੇ ਰੌਲੀ ਇਹ ਚ ਰੌਲੀ ਵਾਲੀ ਕਿਹੜੀ ਗੱਲ ਹੋ ਗਈ ਆ?
ਕਿ ਭੂਆ ਮਾਂ ਬਰਾਬਰ ਵਾ, ਉਹਨੂੰ ਪੁੱਛ ਕੇ ਜਾਣਾ ਜਿੱਥੇ ਜਾਣਾ, ਦੱਸ।
ਚੱਲ ਠੀਕ ਆ, ਜਾਓ ਤੁਸੀਂ, ਮੈਂ ਹੋ ਜਾਣੀ ਤਿਆਰ, ਪਰ ਉਸ ਤੋਂ ਪਹਿਲਾਂ ਇੱਕ ਕੰਮ ਹੋਰ ਆ, ਮੈਂ ਉਹ ਕਰ ਲਾਂ।
ਚੱਲ ਕਰ ਲੈ ਜਿਹੜਾ ਕਰਨਾ, ਚੱਲ ਫਿਰ ਤਿਆਰ ਹੋ ਜਾ।
ਨਹੀਂ ਮੇਰੀ ਗੱਲ ਸੁਣੋ, ਜੇ ਹਰਪਾਲ ਨੂੰ ਉਹਨੇ ਪਾਲ ਪੋਸ ਕੇ ਵੱਡਾ ਕਰ ਦਿੱਤਾ ਵਾ, ਇਹਦਾ ਮਤਲਬ ਇਹ ਨਹੀਂ ਵੀ ਸਾਰੇ ਖਰਚੇ ਉਹ ਚੁੱਕੇ ਹੁਣ ਉਹਦੇ। ਤੁਸੀਂ ਕੀ ਗੱਲ ਵਾ, ਉਹਦੇ ਦੋ ਪੁੱਤ ਵਾ, ਉਹਦੇ ਦਵਾਈ ਦਾਰੂ ਦੇ ਖਰਚੇ ਵੀ ਨਹੀਂ ਚੁੱਕ ਸਕਦੇ?
ਨਾ ਗੱਲ ਕੀ ਹੋਈ ਆ? ਗੱਲ ਦੱਸ ਨਾ ਮੈਨੂੰ, ਕਿਉਂ ਨਹੀਂ ਅਸੀਂ ਦਵਾਈ ਦਾਰੂ ਦੇ ਖਰਚੇ ਚੁੱਕਦੇ? ਅਜੇ 10 ਦਿਨ ਨਹੀਂ ਹੋਏ ਮੰਮੀ ਨੂੰ ਦਵਾਈ ਲਿਆ ਕੇ ਦਿੱਤੀ ਨੂੰ, ਤੇ ਤੂੰ ਕਿਉਂ ਇੰਨੀ ਕਾਹਲੀ ਪੈਣ ਡਈ ਆ?
ਨਹੀਂ ਤੈਨੂੰ ਭੁਲੇਖਾ ਵਾ ਜਾਂ ਅੰਨੀ ਆ ਵੀ ਤੈਨੂੰ ਦੀਦਾ ਨਹੀਂ ਘਰ ਚ ਕੀ ਬਣ ਡਿਆ ਵਾ?
ਨਾ ਕੀ ਬਣ ਡਿਆ ਵਾ? ਜੋਤੀ, ਮੈਂ ਤੈਨੂੰ ਇੱਕ ਗੱਲ ਦੱਸਦੀ ਓ ਵੀ ਥੋੜੀ ਜ਼ੁਬਾਨ ਸੰਭਾਲ ਕੇ ਕਹੂ, ਤੂੰ ਬੋਲਣ ਕਿੱਦਾਂ ਡਈ ਆ?
ਤੈਨੂੰ ਪਤਾ ਨਹੀਂ ਲੱਗਦਾ ਵੀ ਉਹਦੇ ਗੋਡੇ ਦੁਖਦੇ ਆ ਤੇ ਅਸੀਂ ਉਹਦੀ ਦਵਾਈ ਲੈ ਕੇ ਦੇਣੀ ਆ? ਹੁਣ ਜੇ ਆਪਾਂ ਆ ਹੀ ਗਏ ਆ ਤੇ ਉਹਦੀ ਦਵਾਈ ਦਾਰੂ ਦੇ ਖਰਚੇ ਵੀ ਉਹਦੀ ਜੇਬ ਚੋਂ ਜਾਣ ਹੁਣ।
ਲੈ ਤੈਨੂੰ ਕਿੰਨੇ ਆਖਿਆ ਵਾ ਵੀ ਦਵਾਈ ਦਾਰੂ ਦੇ ਖਰਚੇ ਅਸੀਂ ਹਰਪਾਲ ਕੋਲ ਲੈਣ ਡੇ ਆ? ਜੇ ਸਾਡੀ ਮਾਂ ਵਾ ਨਾ ਤੇ ਅਸੀਂ ਉਹਦੇ ਲਾ ਸਕਦੇ ਆ ਉਹਦੇ ਉੱਤੇ ਦਵਾਈ ਤੇ ਪੈਸੇ, ਤੇ ਬਾਹਲੀ ਕਾਹਲੀ ਨਾ ਪਾਓ। ਜੇ ਮੰਮੀ ਨੇ ਹਰਪਾਲ ਕੋਲ ਪੈਸੇ ਲਏ ਵੀ ਆ ਨਾ ਤੇ ਮੈਂ ਉਹਨੂੰ ਆਨੀ ਆ ਵੀ ਮੋੜ ਦੇ। ਕਾਹਦੀ ਆਖਰ ਆ ਗਈ ਜੇ ਉਹਦੇ ਕੋਲ ਲੈ ਵੀ ਲਏ ਆ ਤੇ ਉਧਾਰੇ ਲਏ ਹੋ ਸਕਦੇ ਆ, ਮੋੜ ਦਾਂਗੇ।
ਅੱਗੇ ਕਿੰਨੇ ਕੁ ਮੋੜੇ ਆ? ਅੱਗੇ ਨਾ ਮੋੜੇ ਤੁਸੀਂ ਕੋਈ ਪੈਸੇ? ਜੇ ਲੈ ਲਏ ਆ ਤੇ ਹੁਣ ਅਸੀਂ ਵਾਪਸ ਲੈ ਕੇ ਤੇ ਆਪਣੇ ਮੂੰਹ ਕਾਲਾ ਕਰਾਉਣਾ ਤੁਹਾਡੇ ਕੋਲੋਂ?
ਨਾ ਜੋਤੀ, ਇਹਦੇ 'ਚ ਮੂੰਹ ਕਾਲਾ ਕਰਾਉਣ ਵਾਲੀ ਕਿਹੜੀ ਗੱਲ ਆ? ਜੇ ਮੰਮੀ ਨੇ ਹਰਪਾਲ ਕੋ ਪੈਸੇ ਲੈ ਲਏ ਆ ਤੇ ਕਿਹੜੀ ਆਖਰ ਆ ਗਈ ਆ? ਲੋਕੀ ਭੈਣ ਭਰਾ ਕੋ ਪੈਸਾ ਧੇਲਾ ਲੈ ਕੇ ਵਰਤ ਹੀ ਲੈਂਦੇ ਆ, ਤੇ ਨਾਲੇ ਉਹ ਵੀ ਮੰਮੀ ਦਾ ਪੁੱਤ ਹੀ ਆ, ਉਹ ਕਿਹੜਾ ਬਗਾਨਾ ਵਾ?
ਬਸ ਇਹੋ ਗੱਲ ਹੀ ਆ, ਮੈਂ ਤੁਹਾਨੂੰ ਚੰਗੀ ਤਰ੍ਹਾਂ ਜਾਣਦੀ ਆ, ਤੁਸੀਂ ਮੂੰਹ ਦੇ ਮਿੱਠੇ ਤੇ ਦਿਲ ਦੇ ਕਾਲੇ ਜੇ।
ਮੈਂ ਨੀ ਹੱਦ ਹੀ ਹੋ ਗਈ ਇਹਦੇ ਵਾਲੀ ਚੰਮ ਚੜਿੱਕ ਜੀ ਵਾਲੀ। ਅੱਗੇ ਇੱਕ ਨਹੀਂ ਮਾਣ, ਹੁਣ ਦੂਜੀ ਵੀ ਆਣ ਕੇ ਰੋਬ ਪਾਉਣ ਲੱਗ ਪਈ ਮੇਰੇ ਤੇ। ਕਰਦੀ ਆ ਨਾ ਗੱਲ ਇਹਨਾਂ ਨਾਲ ਜਰਾ ਕੁ ਜਾ ਕੇ ਵੀ ਇਹ ਤੇ ਚੁੱਪ ਕੀਤਿਆਂ ਨੂੰ ਟਿਕਣ ਹੀ ਨਹੀਂ ਦਿੰਦੀਆਂ ਦੋਵੇਂ ਜਾਣੀਆਂ। ਵੇਖੀਂ ਤੇ ਸਹੀ, ਇਹਦੇ ਨਾਲ ਜਦੋਂ ਮੈਂ ਵਾਰਾ ਸਾਰਾ ਲਿਆ ਨਾ, ਫੇਰ ਇਹਨੇ ਕਹਿਣਾ ਬੋਲਦੀ ਆ।